ਆਜੋ ਉੱਥੇ ਆਜੋ।
ਮੈਂ ਉੱਥੇ ਖੜਦਾ। ਪਿੰਡ ਹੈਗਾ ਇਹ ਜੀ ਮੰਡੇਰ ਕਲਾਂ।
ਮਨੇਰ ਕਲਾਂ,
ਕਿੱਡਾ ਕੁ ਨਗਰ ਆ?
ਦੱਸੋ ਵੋਟ ਦੇ ਹਿਸਾਬ ਨਾਲ ਦੱਸ ਦਿਓ।
ਗੱਲਬਾਤ ਹੀ ਸਾਰਿਆਂ ਨੇ ਬਾਈ ਸੁਣੀ ਲਈ।
ਹਾਂਜੀ ਹਾਂਜੀ।
ਹੁਣ ਤੁਸੀਂ ਉਹ ਲੋਕ ਆ ਸੰਗਰੂਰ ਦੇ ਵਿੱਚ, ਤੁਹਾਡਾ ਹਲਕਾ ਜ਼ਿਲ੍ਹਾ ਵੀ ਸੰਗਰੂਰ ਹੈ, ਹਲਕਾ ਵੀ ਸੰਗਰੂਰ ਹੈ, ਐਮਪੀ ਹਲਕਾ। ਤੁਸੀਂ ਲੋਕਾਂ ਨੇ ਦੋ ਵਾਰੀ ਐਮਪੀ ਵੀ ਬਣਾਇਆ, ਮੁੱਖ ਮੰਤਰੀ ਬਣਾਇਆ। ਹੁਣ ਤੁਸੀਂ ਦੱਸ ਦਿਓ ਵੀ ਜਿਹੜੇ ਰਾਹ ਇਹ ਪੈ ਗਿਆ ਰਾਹ ਠੀਕ ਆ?
ਗਲਤੀ ਗਲਤ ਹੈ ਜੀ, ਗਲਤ ਹੈ ਜੀ।
ਜੋ ਜ਼ੁਲਮ ਇਹ ਢਾਹ ਰਿਹਾ ਜਾਂ ਜਿਹੜੀਆਂ ਗੱਲਾਂ ਕਰਦਾ ਰਿਹਾ ਕਿ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਉਹ ਕਿਹੜੀ ਗੱਲ ਤੇ ਖਰਾ ਉਤਰਿਆ ਉਹ ਦੱਸ ਦਿਓ। ਤੁਸੀਂ ਵੋਟਾਂ ਸਾਰਿਆਂ ਨੇ ਪਾਈਆਂ, ਦੱਸੋ ਪਹਿਲਾਂ।
ਰੱਜ ਕੇ ਪਾਈਆਂ ਨੇ ਜੀ।
ਪਾਈਆਂ ਖੜੇ ਕਰੋ ਬਾਈ ਪਿੰਡ ਵਾਲੇ, ਸਾਰੇ ਪਿੰਡ ਨੇ ਵੋਟਾਂ
ਰੱਜ ਕੇ ਪਾਈਆਂ ਨੇ, ਰੱਜ ਕੇ ਪਾਈਆਂ।
ਪਾਈਆਂ ਨੇ, ਉਹ ਤਾਂ ਸਾਰੇ ਕਹਿੰਦੇ ਬਦਲਾਅ ਚਾਹੀਦਾ ਜੀ, ਬਦਲਾਅ ਚਾਹੀਦਾ। ਉਹ ਤਾਂ ਆਪਾਂ ਸਾਰੇ ਇਕੱਠੀ ਦੀ।
ਉਹ ਮਾਮਾ ਖੜੀਆਂ, ਮਾ- ਮਾਤਾ ਇੱਧਰ ਆ ਜਾਓ, ਇੱਧਰਲੇ ਪਾਸੇ ਆ ਜਾਓ।
ਪਹਿਲਾਂ ਤਾਂ ਬਾਈ ਵਰਕਰ ਮਾਂਜੇ ਨੇ ਨੇ ਮੈਂ ਵਰਕਰ ਖੁਦ ਵਰਕਰ ਸੀ, ਮੈਂ ਖੁਦ ਮੇਰੇ ਤੇ ਪਰਚਾ ਝੂਠਾ ਪਾਇਆ ਹੋਇਆ।
ਅੱਛਾ।
ਹਾਂ, ਦਸ ਸਾਲ ਤੋਂ ਵਰਕਰ ਸੀ ਜਿਹਦੀ ਪਾਰਟੀ ਬਣੀ ਸੀ।
ਉਹ ਗੱਲ ਉਹ
ਆਮ ਅਰੋੜੇ ਦੇ ਪੀਏ ਨੇ ਪਰਚਾ ਪਵਾਇਆ ਮੇਰੇ ਤੇ।
ਉਹ ਕਹਿੰਦਾ ਵੀ ਮੈਂ ਬੇਬੇ ਥਾਣੇਦਾਰ ਬਣ ਗਿਆ ਹਨਾ। ਉਹ ਕਹਿੰਦੀ ਪੁੱਤ ਬਣਤਾ ਗਿਆ, ਸਭ ਤੋਂ ਪਹਿਲਾਂ ਕੁੱਟੇਗਾ ਤੂੰ ਆਪਦਿਆਂ ਨੂੰ ਜਾਂ ਮੈਨੂੰ ਕੁੱਟੇਗਾ। ਉਹ ਗੱਲ ਆ ਵੀ ਤੁਹਾਡੇ ਜਿੰਨੇ ਵੀ ਬੰਦੇ ਹੁਣ ਇਹ ਭਾਨਾ ਵੀ ਉਹ ਬੰਦਾ ਸੀ, ਇਹਨੇ ਭਾਨੇ ਨੇ ਵੋਟਾਂ ਵੇਲੇ ਜਿਹੜੇ ਚੰਨੀ ਸੀਗੇ ਮੁੱਖ ਮੰਤਰੀ, ਉਹਨਾਂ ਨੂੰ ਪਿੰਡ 'ਚ ਘੇਰ ਲਿਆ ਸੀ ਇਹਦੇ ਹੱਕ 'ਚ।
ਬਿਲਕੁਲ ਘੇਰੇ
ਹਾਂ, ਤੁਸੀਂ ਦੇਖੋ ਹੁਣ ਇਹ ਬੰਦਾ ਕਿਸ ਤਰੀਕੇ ਨਾਲ ਜ਼ੁਲਮ ਕਰਨ ਤੇ ਆ ਗਿਆ।
ਅੱਜ ਜਿਹੜਾ ਉਹ ਟੀ- ਉਦੋਂ ਖੜਾ ਸੀ ਐਮਪੀ ਵੇਲੇ, ਇੱਧਰ ਨਹੀਂ ਖੜਾ ਸੀ ਉਹ ਮਟੇ ਇੱਥੋਂ ਜੋ ਉੱਠਿਆ ਸੀ ਜਿਹੜਾ ਨਹੀਂ, ਇੱਕ ਆਜ਼ਾਦ ਉੱਠਿਆ ਤੇ ਜਿਹੜਾ ਕਹਿੰਦੇ ਪਰਲ ਦੇ ਪੈਸੇ ਦਵਾਉਂਗਾ ਮੈਂ, ਉਹ ਉਹਨਾਂ ਨੇ ਕਾਲੇ ਝੰਡੇ ਦਿਖਾਏ ਤੇ ਭਗਵੰਤ ਮਾਨ ਨੂੰ, ਮੈਂ ਖੂਹ ਤੇ ਘੇਰ ਲਏ ਤੇ ਉਹ।
ਘਰਾਚੋਂ ਤੋਂ ਬੇਬੇ।
ਮੈਂ ਤੁਸੀਂ ਅੱਜ ਕਿਵੇਂ ਆ ਗਏ ਮੇਰੇ ਪਿੰਡ ਦੇ ਵਿੱਚ, ਭਗਵੰਤ ਮਾਨ ਦੇ ਖਿਲਾਫ ਬੋਲਦੇ ਤੁਸੀਂ? ਅੱਜ ਮੇਰੀ ਕਿਸੇ ਮੇਰੇ ਮੇਰੇ ਨਾਲ ਜਿਹੜੀ ਮੈਂ- ਮੇਰੇ ਨਾਲ ਹੱਡਾਂ ਨਾਲ ਬੀਤੀ ਹੈ, ਮੈਨੂੰ ਇਹ ਪਤਾ ਹੈ।
ਬੇਬੇ ਫਿਰ ਸੁਣਾ ਦੀ ਬੱਚਾ ਕਿ ਭਗਵਾਨ ਲੋਕਾਂ ਨੂੰ ਪਤਾ ਲੱਗੇ, ਪੰਜਾਬ ਦੀਆਂ ਮਾਵਾਂ ਨੂੰ ਪਤਾ ਲੱਗੇ ਜਿਹਨਾਂ ਨੇ ਝਾੜੂ ਚੱਕਿਆ ਸੀ ਉਦੋਂ ਪੂਰਾ ਜ਼ੋਰ ਨਾਲ।
ਉਹਦੇ ਵੀ ਪੂਰਾ। ਮੈਂ ਇਹਨੂੰ ਗੁੱਸਾ ਆਉਂਦਾ ਸੀ ਜਿਹੜਾ ਕੋਈ ਅਹ, ਆਮ ਪਾਰਟੀ ਦੇ ਖਿਲਾਫ ਬੋਲਦਾ ਸੀ। ਮੈਂ ਖੁਦ ਅੱਜ ਮੈਂ ਪੂਰੀ ਦੁਖੀ ਹਾਂ। ਹਾਂ।
ਦੱਸੋ ਮੇਰੀਆਂ ਮਾਵਾਂ ਭੈਣਾਂ ਖੜੀਆਂ, ਤੂੰ ਸਾਰਿਆਂ ਝਾੜੂ ਨੂੰ ਵੋਟ ਪਾਈ ਐ?
ਆਪਣੇ ਪਾਈ ਹੈ।
ਹੁਣ ਦੱਸੋ, ਹੁਣ ਬੇਬੇ ਹੁਣ
ਮੂਹਰੇ ਦੇ ਮੁੰਡਾ ਦਾ
ਹੁਣ ਤਾਂ ਚੋਣ ਲੜੀ ਸੀ ਝਾੜੂ ਵੱਲੋਂ, ਐ ਤੈਨੂੰ ਮਿਲੀ ਨਹੀਂ ਵੀਰੇ।
ਖੜਾ ਇਹਦਾ ਛੱਡ
ਆਓ ਤੁਸੀਂ ਉਹ ਗੱਲ ਸੇ ਕਹਾਂ ਕਰਕੇ ਕਹੋ।
ਬਾਰਾਂ ਚੋਂ ਅਸੀਂ ਇਕੱਠੇ ਸੀ ਬਾਰਾਂ ਤੋਂ ਚੌਦਾਂ ਤੱਕ, ਪਰ ਜਦੋਂ ਮੈਨੂੰ ਪਤਾ ਲੱਗਿਆ ਵੀ ਬੰਦੇ ਦੇ ਪੱਲੇ ਨਹੀਂ, ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਦਾ। ਮੈਂ ਚੋਣ ਲੜੀ ਬਾਈ ਚ ਮੌੜ ਤੋਂ, ਮੈਂ ਇਹਦੇ ਵੱਲੋਂ ਵੀ ਲੜ ਸਕਦਾ ਸੀ, ਪਰ ਮੈਨੂੰ ਪਤਾ ਸੀ ਮੈਂ ਗੱਲਾਂ ਕਰਨੀਆਂ, ਜਿੰਨੀਆਂ ਮਰਜ਼ੀ ਚੁਟਕਲੇ ਕਹਾਣੀਆਂ ਗੱਪ ਸੁਣ ਲਓ, ਅੱਜ ਵੀ ਛੱਡੀ ਜਾਂਦਾ।
ਨਹੀਂ ਐ ਤੀ ਵੀ
ਲੋਕਾਂ ਨੂੰ ਗੁੰਮਰਾਹ ਕਰ ਗਿਆ, ਗੱਲਾਂ ਦਾ ਕੜਾਹ ਵੰਡ ਗਿਆ ਲੋਕਾਂ ਨੂੰ। ਅਸੀਂ ਗੱਲਾਂ 'ਚ ਆ ਗਏ, ਕਿਉਂਕਿ ਇਹ ਗੱਲਾਂ ਅੱਜ ਦੀਆਂ ਨਹੀਂ, ਇਹ ਗੱਲਾਂ ਸੁਣਦਿਆਂ ਨੂੰ ਸਾਨੂੰ ਤੀਹ ਸਾਲ ਹੋ ਗਏ ਹੋਣੇ ਆ। ਕੁਲਫੀ ਗਰਮਾ ਗਰਮ 'ਚ ਵੀ ਇਹੀ ਸੁਣੀਆਂ, ਜੁਗਨੂ ਹਾਜ਼ਰ ਹੈ 'ਚ ਵੀ ਇਹੀ ਸੁਣੀਆਂ। ਸਾਨੂੰ ਲੱਗਦਾ ਸੀ ਵੀ ਸਿਸਟਮ ਤੇ ਚੋਟ ਕਰਦਾ ਬੰਦਾ, ਕੁਛ ਕਰੂਗਾ।
ਪਰ ਜਿੰਨੀਆਂ ਗੱਲਾਂ ਕੀਤੀਆਂ ਅੱਜ ਇਹਦੀਆਂ ਵੀਡੀਓ ਇਹਦੀ ਲਾ ਦਿਓ, ਚਲਾ ਦਿਓ, ਸਾਰੀਆਂ ਉਲਟ ਚੱਲ ਪਿਆ। ਚਿੱਟਾ ਹੀ ਦੇਖ ਲਓ, ਪਿੰਡ ਪਿੰਡ ਵਿਕਦਾ, ਬੁਰਾ ਹਾਲ ਕਿ ਕੀ ਸਰਕਾਰ ਚਾਹਵੇ ਰੋਕ ਨਹੀਂ ਸਕਦੀ, ਕੁਝ ਵੀ ਕਰ ਸਕਦੀ ਹੈ। ਪਰ ਹੁਣ ਤਿਆਰ ਹੋ ਤਿੰਨ ਨੂੰ ਐ ਦੱਸ ਦਿਓ, ਉਹਦੇ ਵੱਡੇ ਪੱਧਰ ਦੇ ਉੱਤੇ ਟਰਾਲੀਆਂ ਭਰ ਕੇ ਹੁਣ ਨੇੜੇ ਆ ਸੰਗਰੂਰ। ਕਿਆ ਕਿਲੋਮੀਟਰ ਸੰਗਰੂਰ ਇੱਥੋਂ?
ਵੀਹ ਕਿਲੋਮੀਟਰ।
ਵੀਹ ਕਿਲੋਮੀਟਰ ਨੇੜੇ ਆ ਤੁਹਾਡੇ। ਫਿਰ ਉਹਦੇ ਘਰ ਘਰ ਦਾ ਬੰਦਾ ਪਹੁੰਚਣਾ ਚਾਹੀਦਾ, ਫੇਰ ਹੀ ਠੱਲ ਪਊ। ਊਂ ਨਹੀਂ ਜੇ ਆਪਾਂ ਸੋਚੀ ਜਾਵਾਂਗੇ ਵੀ ਯਾਰ ਐ ਹੋ ਜੂ ਕਾਨੂੰਨੀ ਕਾਰਵਾਈ। ਹੁਣ ਕਾਨੂੰਨੀ ਕਾਰਵਾਈ ਕਾਹਦੀ ਆ? ਚੈਨੀ ਚੋਰੀ ਦਾ ਪਰਚਾ ਤਿੰਨ ਸੌ ਉਨਾਸੀ ਬੀ ਦਾ, ਕਾਰਵਾਈ ਕੀ ਕਰਾਂਗੇ? ਜ਼ਮਾਨਤ ਹੀ ਨਹੀਂ ਹੁੰਦੀ ਛੇ ਮਹੀਨੇ। ਐਨੇ ਕੁ ਹੋਰ ਦੇ ਦੇਣਗੇ, ਛੇ ਪਰਚੇ ਦੇਤੇ, ਐਨੇ ਛੇ ਹੋਰ ਦੇ ਦੇਣਗੇ, ਨਿਕਲ ਨਹੀਂ ਦੇਣਾ ਬੰਦੇ ਨੂੰ ਤਾਂ। ਇਹ ਲੋਕ ਤਾਕਤ, ਸੋਡੀ ਤਾਕਤ ਕੱਢ ਕੇ ਲੈ ਕੇ ਆਓ। ਸੋਡੀ ਲੋਕਾਂ ਦੀ ਤਾਕਤ ਸੀ, ਮਹਾਰਾਜ ਇਕੱਠ ਹੋਇਆ, ਮੇਰਾ ਪਰਚਾ ਰੱਦ ਕਰਨਾ ਪਿਆ। ਲੋਕ ਤਾਕਤ ਅੱਗੇ ਕੋਈ ਧਿਰਾਂ, ਕੋਈ ਹਕੂਮਤਾਂ ਖੜਦੀਆਂ ਨਹੀਂ ਹੁੰਦੀਆਂ। ਤਿਆਰ ਹੋ ਫਿਰ ਜੈਕਾਰਾ ਛੱਡ ਗਏ, ਬੋਲੇ ਸੋ ਨਿਹਾਲ। ਮਿਲਦੇ ਆ ਤੈਨੂੰ ਭਗਵੰਤ ਦੇ ਘਰ ਦੇ ਅੱਗੇ।
ਲੱਖੇ ਬਾਈ।